ਔਨਰ ਦੇ ਨਾਲ ਜੁੜ ਚੁੱਕੀ ਹਾਂ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਨਾ ਸ਼ਰਮਾ ਖਬਰ ਗੁਰਦਾਸਪੁਰ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੀਆਂ ਜਿੱਥੇ ਕਿ ਨੌਜਵਾਨ ਆਪਸ ਦੇ ਵਿੱਚ ਇੱਕ ਕੁੜੀ ਪਿੱਛੇ ਪੜ ਗਏ ਆਮੋ ਸਾਹਮਣੇ ਟਾਈਮ ਪਾ ਲਿਆ ਤੇ ਉਸ ਤੋਂ ਬਾਅਦ ਜੋ ਹੋਇਆ ਉਹ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਤਾਂ ਦੱਸ ਦਈਏ ਕਿ ਇੱਕ ਗੁੱਟ ਨੇ ਜਿਹੜੇ ਫਾਇਰ ਕੀਤੇ ਤੇ ਦੋ ਨੌਜਵਾਨਾਂ ਨੂੰ ਜਿਹੜੀ ਸਵਿਚਕਾਰ ਗੋਲੇ ਲੱਗੇ ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਨੀਜੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਤਾਂ ਗੁਰਦਾਸਪੁਰ ਨੈਸ਼ਨਲ ਹਾਈਵੇ ਬਟਾਲਾ ਬਾਈਪਾਸ ਨੇੜੇ ਅੱਜ ਉਸ ਸਮੇਂ ਮਾਹੌਲ ਜਿਹੜਾ ਦਹਿਸ਼ਤ ਦਾ ਬਣ ਗਿਆ ਜਦ ਨੌਜਵਾਨਾਂ ਦੇ ਦੋ ਗੁੱਟਾਂ ਮੋ ਸਾਹਮਣੇ ਹੋ ਗਏ ਅਤੇ ਟਕਰਾਰ 'ਚ ਇੱਕ ਗੁੱਟ ਵੱਲੋਂ ਫਾਇਰਿੰਗ ਕਰਕੇ ਦੋ ਨੌਜਵਾਨਾਂ ਨੂੰ ਜਿਹੜਾ ਜ਼ਖਮੀ ਕਰ ਦਿੱਤਾ ਗਿਆ ਤਾਂ ਵੱਡੀ ਇਸ ਦੇ ਵਿੱਚ ਗੱਲ ਦੇਖ ਸਕਦੇ ਹਾਂ ਕਿ ਫਾਇਰਿੰਗ ਵੀ ਜਿਹੜੀ ਆ ਨੌਜਵਾਨਾਂ ਦੇ ਵੱਲੋਂ ਕੀਤੀ ਗਈ ਜਿਸ ਵਿੱਚਕਾਰ ਦੋ ਨੌਜਵਾਨ ਜ਼ਖਮੀ ਵੀ ਹੋਏ ਉਧਰ ਜ਼ਖਮੀ ਨੌਜਵਾਨਾਂ ਨੂੰ ਜਿਹੜਾ ਕਿ ਆ ਬਟਾਲਾ ਦੇ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਤਾਂ ਜ਼ਖਮੀ ਨੌਜਵਾਨ ਰਾਹੁਲ ਅਤੇ ਹਰਦਿਆਲ ਸਿੰਘ ਨੇ ਦੱਸਿਆ ਹੈ ਕਿ ਉਹ ਪਿੰਡ ਮੁਲਿਆ ਉਹ ਪਿੰਡ ਮੁੱਲਿਆਵਾਲ ਦੇ ਰਹਿਣ ਵਾਲੇ ਹਨ ਅਤੇ ਉਹਨਾਂ ਦੇ ਪਿੰਡ ਦੇ ਹੀ ਕਿਸੇ ਲੜਕੇ ਦੀ ਕਿਸੇ ਕੁੜੀ ਦੇ ਨਾਲ ਚੱਕਰ 'ਚ ਕੁਝ ਨੌਜਵਾਨਾਂ ਦੇ ਨਾਲ ਤਕਰਾਰ ਚੱਲ ਰਹੀ ਸੀ ਅਤੇ ਅੱਜ ਉਹਨਾਂ ਨੇ ਟਾਈਮ ਪਾਇਆ ਸੀ ਅਤੇ ਉਹ ਦੋਵੇਂ ਸਾਥ ਦੇਣ ਲਈ ਗਏ ਸਨ ਜਦਕਿ ਜਾਂਦੇ ਹੀ ਦੂਸਰੀ ਟੀਰ ਦੇ ਨੌਜਵਾਨ ਬਿਨਾ ਕੋਈ ਗੱਲਬਾਤ ਕੀਤੇ ਸਿੱਧਾ ਫਾਇਰ ਸ਼ੁਰੂ ਕਰ ਦਿੱਤੇ ਤੇ ਦੋ ਨੌਜਵਾਨਾਂ ਨੂੰ ਇਸ ਵਿੱਚਕਾਰ ਜ਼ਖਮੀ ਕਰ ਦਿੱਤਾ ਗਿਆ ਤਾਂ ਮਾਮਲਾ ਕੁੜੀ ਦਾ ਸੀਗਾ ਕੁੜੀ ਦੇ ਪਿੱਛੇ ਜਿਹੜੇ ਇਹ ਨੌਜਵਾਨ ਆਪਸ ਦੇ ਵਿੱਚ ਪਿੱੜ ਗਏ ਕੀ ਕੁਝਨਾਂ ਦੇ ਵੱਲੋਂ ਜਾਣਕਾਰੀ ਦਿੰਦਿਆਂ ਕਿਹਾ ਜਾ ਰਿਹਾ ਉਹ ਤੁਸੀਂ ਖੁਦ ਹੀ ਸੁਣ ਲਓ ਇਹ ਪਿੰਡ ਮੇਰਾ ਮੂੜਿਆਲ ਜੇ ਕੀ ਗੱਲ ਹੋਈ ਹੈ ਦੱਸਿਓ ਸਾਰੀ ਜੀਤੂ ਸਾਰੇ ਇਹ ਕਹਿ ਰਹੇ ਇਟਾ ਕੁੜੀ ਦੀ ਗੱਲ ਹੋਈ ਜੇ ਮੁੰਡੇ ਨਾਲ ਮਰਦੇ ਗਏ ਜੇ ਆ ਇਹਨੇ ਮੋਰਚਾ ਉੱਤਰ ਕੇ ਗਾਲੇ ਲੱਗੇ ਕਰਨਾ ਉਹਨਾਂ ਨੇ ਮਿੰਟੋ ਮਿੰਟ ਪਿਸਤਲ ਆਪਣਾ ਲੋਡ ਕਰਕੇ ਸਾਡੇ ਤੇ ਫਾਇਰ ਸਿੱਧੇ ਚਲਾ ਦਿੱਤੇ ਉਹਨਾਂ ਨੂੰ ਮੌਕਾ ਵੀ ਦਿੱਤਾ ਗੱਲ ਕਰਨ ਤੁਹਾਡੇ ਕਿਹਨੂੰ ਲੱਗੀ ਜੀ ਸਰ ਮੇਰੇ ਘੋਟੇ ਤੇ ਲੱਗੀ ਜੀ ਕਿਹਦੇ ਨਾਲ ਕਹੇ ਤੁਸੀਂ ਮੋਡੇ ਨਾਲ ਸਾਹ ਸਿੰਘ ਦੇ ਨਾਲ ਲੱਗੇ ਆ ਕਿ ਆ ਚੱਲ ਫਾਇਰ ਹੋਏ ਜੀ ਤੋਂ ਲਾ ਇੱਕ ਝਗੜਾ ਕੁੜੀ ਦਾ ਹੀ ਕੁੜੀ ਦੇ ਸਿਲਸਲੇ ਹੈ ਕੋਈ ਉਹ ਘਾਰਕੂਰ ਕਹਿੰਦੇ ਰੰਜੀਤ ਪਾਹੀ ਉਹਨੇ ਫੋਨ ਲਾ ਕੇ ਕਹਿੰਦਾ ਵੀ ਇੱਥੇ ਆ ਰਹਾ ਤੇ ਨਾ ਵੇਖਣਾ ਉਹ ਦਾ ਇਹਦਾ ਜਿਹਨਾਂ ਦਾ ਝਗੜਾ ਆਇਆ ਪਿੰਡ ਦੇ ਹੀ ਯਾਰ ਨਾ ਨਾ ਉਹ ਬੰਦੇ ਤਰੰਤ ਆ ਰਹੇ ਕਿੰਨੇ ਜਾਣੇ ਆਏ ਉਹ ਤਿੰਨ ਜਾਣੇ ਆਏ ਸਪਲੈਂਡਰ ਬਹੁਤ ਸਾਰੇ ਪਿਸਤੌਲ ਇੱਕੋ ਹੀ ਇੱਕੋ ਪਿਸਤੌਲੀ ਪਿਸਤੌਲ ਵੀ ਦੋ ਨੰਬਰ ਤਾਂ ਮਿਲ ਗਿਆ ਤੇ ਨਾ ਤੂੰ ਸਮਝਿਆ ਮੂਲੇ ਨੇ ਆਪਣੇ ਚਾਚੇ ਕਾਇ ਜਾਣ ਹਲੇ ਮੈਂ ਗਿਆ ਮੋਟਰਸਾਈਕਲ ਉਤਰਿਆ ਨਹੀਂ ਤੇ ਮੋਟਰਸਾਈਕਲ ਉਤਰਨ ਪਹਿਲਾਂ ਮੋਟਰਸਾਈਕਲ ਉਤਰਿਆ ਨੇ ਗੋਲੀ ਚਲਾਤੀ ਪਸੇ ਮੈਂ ਕੋਈ ਗੱਲ ਨਹੀਂ ਆਪ ਦੋ ਇਹ ਦੋ ਰਾਰੋ ਨੀ ਕਰਨ ਕੀ ਕਰਨ ਮੁੰਡੇ ਤੇ ਲਗਾ ਮੇਰੇ ਚਾਚੇ ਦੇ ਪੈਰ ਤੋਂ ਮੁੰਡੇ ਨੇ ਤੇ ਮੇਰੇ ਲਗਾ ਬੱਤੀ ਉਹ ਪਤਾ ਨਹੀਂ ਇਹਦਾ ਨਹੀਂ ਕੋਈ ਝਗੜਾ ਆਇਆ ਸੀ ਚਾਚੇ ਦਾ ਚਾਚੇ ਦੇ ਮੁੰਡੇ ਨਾਲ ਚਲੜਾ ਆਇਆ ਸੀ ਕਿ ਨਾਲ ਆਪਸ ਵਿੱਚ ਪਤਾ ਨਹੀਂ ਕੀ ਗੱਲ ਬਾਤ ਹੋਈ ਉਹਨਾਂ ਦੇ ਕੋਲ ਤਰਨ ਕਰਨ ਕਾਡੋ ਨਾ ਪਤਾ ਨਹੀਂ ਸਰ ਉਹਨਾਂ ਨੂੰ ਮੇਰਦਾਰ ਹੋਏ ਤੇ ਇਹ ਵੀ ਇਹਨਾਂ ਦੇ ਨਾਲ ਆਏ ਆ ਠੀਕ ਹੈ ਤਾਂ ਲੰਮਾ ਸਰ ਮੋਰਸਾਂ ਦਾ ਉੱਤਰ ਨਹੀਂ ਲਗਾ ਉਹਨਾਂ ਨੇ ਪੈਂਦਿਆ ਕੋਈ ਨਹੀਂ ਟ੍ਰਿਪਲ ਆਈਡੈਂਟੀਟੀ ਜਿੰਨੇ ਨਹੀਂ ਸੀ ਉਹ ਆ ਦੋ ਹੀ ਕੰਨੀ ਸੀ ਤੁਹਾਡੇ ਕਿਥੋਂ ਲਗੀਆਂ ਨੇ ਆਜ ਇਨਫੋਰਮੇਸ਼ਨ ਆਈ ਹੈ ਜੀ ਦੋ ਵਿਅਕਤੀ ਹੋਏ ਦਾਕਲ ਜੀ ਕਾਰਪੋਰੇਟ ਹਸਪੀਟਲ ਅਰਧਾਲ ਤੇ ਰਾਹੁਲਿਆ ਪਿੰਡ ਮੂਲਿਆਵਾਲ ਤੋਂ ਇਹਨਾਂ ਦਾ ਲੜਾਈ ਝਗੜਾ ਹੋਇਆ ਵਾ ਇਹਨਾਂ ਦੇ ਬਿਆਨ ਦਰਜ ਕਰਨ ਲਈ ਆਏ ਲੜਾਈ ਕਿਹੜੀ ਗੱਲੋਂ ਟਕੜਾ ਤੋਂ ਦਾ ਝਗੜਾ ਆਇਆ ਜਿੱਦਾਂ ਬਿਆਨ ਦਰਜ ਕਰਕੇ ਵੇਖਦੇ ਜੋ ਵਿੱਚ ਝਗੜਾ ਆਇਆ ਦੋ ਫਾਇਰ ਹੋਇਆ ਜੀ ਇੱਕ ਤੇ ਬੋਡੇ ਤੇ ਥੱਲੇ ਲੱਗਾ ਜੀ ਇੱਕ ਪੱਖੀ ਤੇ ਹਾਂਜੀ ਵੇਖਦੇ ਆਂ ਸਰ ਇਹ ਬਿਆਨ ਦਰਜ ਕਰਕੇ ਵੇਨੇ ਆਂ ਮੌਕੇ ਜਾਣਗੇ ਬਿਆਨ ਦਰਜ ਕਰਨਾ ਸੀ ਇਹ ਜੇ ਬਿਆਨ ਤੋਂ ਬਾਅਦ ਮੈਂ ਦੱਸਾਂ ਜੀ ਦੋ ਜਾਣੇ ਨੇ ਦੋ ਜਾਣੇ ਜੀ ਇੱਕ ਦੋ ਜਾਣਿਆਂ ਚ ਪਹਿਲਾ ਜਿਹੜਾ ਪੇਸ਼ੈਂਟ ਆਇਆ ਉਹ ਦਾ ਨਾਮ ਸੀ ਘਰਾਹੂ ਜੰਨੋ ਵੀ ਸਾਤਾ ਸਿੰਘ ਇਹ ਮੁਲੇਵਾਲ ਦਾ ਰਹਿਣ ਵਾਲਾ ਹੈ ਇਹ ਆਰ ਗੋ ਸਭ ਤੋਂ ਪਹਿਲਾ ਕੇਸ ਆਇਆ ਇਹ ਛਾਤੀ ਵਿੱਚ ਗੋਲੀ ਗੋਲੀ ਮਾਰ ਕੇ ਨਿਕਲ ਗਈ ਸੀ ਆਪਰੇ ਐਕਸ-ਰੇ ਕਰਵਾਇਆ ਐਕਸਰੇ ਤੋਂ ਬਾਅਦ ਇਹ ਤਾਂ ਸਹੀ ਕਿ ਨਾ ਸਾਰਾ ਪੜਦਾ ਹੈ ਤੂੰ ਅੱਗੇ ਦਾ ਟ੍ਰੀਟਮੈਂਟ ਜੋ ਵੀ ਕਰਾਣਾ ਹੈਗਾ ਵਾ ਆਪਾਂ ਨੂੰ ਸਕੈਨ ਤੋਂ ਪਹਿਲਾਂ ਕਿਹੜਾ ਕਿਹੜੇ ਬਾਰੇ ਬੋਲ ਆਂਦੇ ਨੇ ਕਿ ਸਿਆਣੀ ਕੀ ਕਰਵਾਉਣਾ ਨਹੀਂ ਕਰਵਾਉਣਾ ਉਸ ਤੋਂ ਬਾਅਦ ਥੋੜੀ ਫਿਰ ਬਾਜਰੀ ਦਾ ਚਾਚਾ ਲੁਟਾਇਆ ਦਾ ਨਾਮ ਹੈ ਗਰਦੇਆ ਤੁਨੋ ਕਿ ਤਨਾਮ ਸੀ ਪੁਰੇ ਕਫੇ ਗੋਡੇ ਤੇ ਗੋਲੀ ਦਿੱਤੀ ਦੀ ਹੈ ਉਹਦੇ ਗੋਡੇ ਵਿੱਚ ਐਕਸਰੇ ਕਰਾਇਆ ਵਾ ਤੇ ਗੋਡੇ ਵਿੱਚ ਥੋੜੀ ਦਾ ਸ਼ਰਾ ਹੈਗਾ ਵਾ ਕਿਉਂਕਿ ਜਿਆਦਾ ਸੀਰੀਅਸ ਹੈ ਉਹਨਾਂ ਨੇ ਵੀ ਅਗੂ ਸਕੈਨ ਮੈਨੂੰ ਕਹਿਆ ਕਿ ਆਵਾ ਕਹਿਆ ਕਿ ਤੁਸੀਂ ਸਾਕੇ ਆ ਕੇ ਤੁਸੀਂ ਸਕੈਨ ਕਰਾ ਕੇ ਟ੍ਰੀਟਮੈਂਟ ਕਰਾਈਏ ਕੋਈ ਹੋਰ ਇਨਫੈਕਸ਼ਨ ਨਾ ਰਹੇ ਆਉਣ ਵਾਲੇ ਵੇਲੇ ਤਾਂ ਵੀ ਚਲਾਂਗੇ। ਜਿੱਦਿਹਾ ਮਾਹੌਲ ਹਾਲਾਤ ਤੇ ਦੋਵੇਂ ਠੀਕ ਹੈ ਬਟ ਆਉਣ ਵਾਲਾ ਟਾਈਮ ਨਾ ਸੀਰੀਅਸਲੀ ਸੋਚਦਾ ਹੈ ਕਿ ਇਨਫੈਕਸ਼ਨ ਆ ਕਦੇ ਵੀ ਆ ਸਕਦੀ ਹੈ। ਮੇਰੇ ਦਿਲ ਦੀ ਹਰ ਨਾਂ ਕੀਤਾ ਗਿਆ ਤੇ ਕੋਈ ਸੀਰੀਅਸ